ਵਿਰੋਧੀ ਧਿਰ ਤਾਂ ਬਹੁਤ ਕੁਝ ਕਹੀ ਜਾਵੇ, ਮੇਰਾ ਪ੍ਰੈਸ ਨੋਟ ਕਿਸੇ ਨੇ ਰੋਕਿਆ? ਮੇਰਾ ਵੀਰ, ਮੈਂ ਇਸ ਤਰ੍ਹਾਂ ਹੈ, ਮੇਰੀ ਕੋਈ ਆਪਦੇ ਮਾਤਾ ਪਿਤਾ ਜੀ ਪ੍ਰਤੀ ਵੀ ਜ਼ਿੰਮੇਵਾਰੀਆਂ ਨੇ, ਉਹ ਵੀ ਬਿਰਧ ਹੋਏ ਆ, ਮੇਰੀ ਬੱਚਿਆਂ ਪ੍ਰਤੀ ਵੀ ਜ਼ਿੰਮੇਵਾਰੀਆਂ।
ਕੀ ਗੈਰ ਹਾਜ਼ਰੀ ਦਾ ਕਾਰਨ ਕੀ?
ਮੈਂ ਬੜਾ ਪਾਰਟੀ ਦਾ ਲੋਇਲ ਵਰਕਰ ਹਾਂ। ਮੈਂ ਮੌਕਾ ਪ੍ਰਸਤ ਲੀਡਰਾਂ ਚੋਂ ਜਾਂ ਦਲ ਬਦਲੂ ਲੀਡਰਾਂ ਚੋਂ ਨਹੀਂ ਆ। ਮੈਂ ਤਾਂ ਸਭ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਡਰਾਮੇ ਛੱਡੋ, ਸਭ ਇਕੱਠੇ ਹੋ ਕੇ ਸ਼੍ਰੋਮਣੀ Akali Dal ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰਨ ਲਈ ਰਲ ਮਿਲ ਕੇ ਜ਼ੋਰ ਪਾਓ, ਵਿਰੋਧੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਛੱਡੋ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਇਹੋ ਗੱਲ ਕਹੀ ਹੈ ਕਿ ਦੋ ਫਾੜ ਜਿਹੜਾ ਉਹ ਗਲਤ ਗੱਲ ਹੈ, Akali Dal ਨੂੰ ਇਕੱਠੇ ਹੋ ਕੇ।
ਨਹੀਂ, ਦੋ ਫਾੜ ਨਹੀਂ ਆ ਜੀ। Akali Dal ਅੱਸੀ ਪਰਸੈਂਟ, ਨੱਬੇ ਪਰਸੈਂਟ ਇਕੱਠਾ। ਜਿਹੜੇ ਕੁਛ ਜੀ ਨੇ, ਚਲੋ ਬਗਾਨੇ ਨਹੀਂ ਮੈਂ ਕਹੂੰਗਾ, ਅਸੀਂ ਇਕੱਠਿਆਂ ਨੇ ਕੰਮ ਕੀਤਾ। ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ, ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ, ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ। ਜਿਵੇਂ ਦੇਸ਼ ਦੀਆਂ ਖੇਤਰੀ ਪਾਰਟੀ ਹੋਰ ਸੂਬਿਆਂ 'ਚ ਤਗੜੇ ਹੋ ਰਹੀਆਂ, ਸਾਨੂੰ ਇੱਥੇ ਵੀ ਰਲ ਮਿਲ ਕੇ ਕੰਮ ਕਰਨ ਦੀ ਲੋੜ ਆ।
ਮਜੀਠੀਆ ਸਾਹਿਬ, ਲੱਗਦਾ ਕਿ ਕਿਸਾਨ ਅੰਦੋਲਨ ਦਾ ਸਾਥ ਦੇਣ ਤੋਂ ਬਾਅਦ ਲਗਾਤਾਰ Akali Dal ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ?
ਨਹੀਂ, ਦੇਖੋ, ਕਈ ਕਾਰ ਬਣੇ ਆ ਜੀ, ਕਿਸਾਨੀ ਮੁੱਦਾ ਵੀ ਆ, ਔਰ ਇਸ ਗੱਲ ਤੇ ਕਈ ਪਾਰਟੀਆਂ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਨੇ, ਔਰ ਤੁਸੀਂ ਮੈਨੂੰ ਤੋਂ ਵੱਧ ਜਾਣਦੇ ਹੋ, ਉਹ ਆਪਦੀਆਂ ਸਾਜ਼ਿਸ਼ਾਂ ਲੂੰਬੜ ਚਾਲਾਂ ਚੱਲ ਰਹੀਆਂ ਨੇ ਕਿ ਇਹ ਮੁੱਦਾ ਕਮਜ਼ੋਰ ਪਵੇ, ਔਰ ਉਸ ਮੁੱਦੇ ਨੂੰ ਕਮਜ਼ੋਰ ਕਰਨ ਲਈ ਕੁਛ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਉਹ ਸਾਜ਼ਿਸ਼ ਦਾ ਹਿੱਸਾ ਮੈਂ ਸਮਝਦਾ ਨਾ ਲੋਕ ਬਣਨ, ਸਿਆਣੇ ਰਹਿਣ, ਸੂਝਵਾਨ ਰਹਿਣ।
Thank thank you sir.
ਵਿਰੋਧੀ ਧਿਰ ਤਾਂ ਬਹੁਤ ਕੁਝ ਕਹੀ ਜਾਵੇ, ਮੇਰਾ ਪ੍ਰੈਸ ਨੋਟ ਕਿਸੇ ਨੇ ਰੋਕਿਆ? ਮੇਰਾ ਵੀਰ, ਮੈਂ ਇਸ ਤਰ੍ਹਾਂ ਹੈ, ਮੇਰੀ ਕੋਈ ਆਪਦੇ ਮਾਤਾ ਪਿਤਾ ਜੀ ਪ੍ਰਤੀ ਵੀ ਜ਼ਿੰਮੇਵਾਰੀਆਂ ਨੇ, ਉਹ ਵੀ ਬਿਰਧ ਹੋਏ ਆ, ਮੇਰੀ ਬੱਚਿਆਂ ਪ੍ਰਤੀ ਵੀ ਜ਼ਿੰਮੇਵਾਰੀਆਂ।
ਕੀ ਗੈਰ ਹਾਜ਼ਰੀ ਦਾ ਕਾਰਨ ਕੀ?
ਮੈਂ ਬੜਾ ਪਾਰਟੀ ਦਾ ਲੋਇਲ ਵਰਕਰ ਹਾਂ। ਮੈਂ ਮੌਕਾ ਪ੍ਰਸਤ ਲੀਡਰਾਂ ਚੋਂ ਜਾਂ ਦਲ ਬਦਲੂ ਲੀਡਰਾਂ ਚੋਂ ਨਹੀਂ ਆ। ਮੈਂ ਤਾਂ ਸਭ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਡਰਾਮੇ ਛੱਡੋ, ਸਭ ਇਕੱਠੇ ਹੋ ਕੇ ਸ਼੍ਰੋਮਣੀ Akali Dal ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰਨ ਲਈ ਰਲ ਮਿਲ ਕੇ ਜ਼ੋਰ ਪਾਓ, ਵਿਰੋਧੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਛੱਡੋ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਇਹੋ ਗੱਲ ਕਹੀ ਹੈ ਕਿ ਦੋ ਫਾੜ ਜਿਹੜਾ ਉਹ ਗਲਤ ਗੱਲ ਹੈ, Akali Dal ਨੂੰ ਇਕੱਠੇ ਹੋ ਕੇ।
ਨਹੀਂ, ਦੋ ਫਾੜ ਨਹੀਂ ਆ ਜੀ। Akali Dal ਅੱਸੀ ਪਰਸੈਂਟ, ਨੱਬੇ ਪਰਸੈਂਟ ਇਕੱਠਾ। ਜਿਹੜੇ ਕੁਛ ਜੀ ਨੇ, ਚਲੋ ਬਗਾਨੇ ਨਹੀਂ ਮੈਂ ਕਹੂੰਗਾ, ਅਸੀਂ ਇਕੱਠਿਆਂ ਨੇ ਕੰਮ ਕੀਤਾ। ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ, ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ, ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ। ਜਿਵੇਂ ਦੇਸ਼ ਦੀਆਂ ਖੇਤਰੀ ਪਾਰਟੀ ਹੋਰ ਸੂਬਿਆਂ 'ਚ ਤਗੜੇ ਹੋ ਰਹੀਆਂ, ਸਾਨੂੰ ਇੱਥੇ ਵੀ ਰਲ ਮਿਲ ਕੇ ਕੰਮ ਕਰਨ ਦੀ ਲੋੜ ਆ।
ਮਜੀਠੀਆ ਸਾਹਿਬ, ਲੱਗਦਾ ਕਿ ਕਿਸਾਨ ਅੰਦੋਲਨ ਦਾ ਸਾਥ ਦੇਣ ਤੋਂ ਬਾਅਦ ਲਗਾਤਾਰ Akali Dal ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ?
ਨਹੀਂ, ਦੇਖੋ, ਕਈ ਕਾਰ ਬਣੇ ਆ ਜੀ, ਕਿਸਾਨੀ ਮੁੱਦਾ ਵੀ ਆ, ਔਰ ਇਸ ਗੱਲ ਤੇ ਕਈ ਪਾਰਟੀਆਂ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਨੇ, ਔਰ ਤੁਸੀਂ ਮੈਨੂੰ ਤੋਂ ਵੱਧ ਜਾਣਦੇ ਹੋ। ਉਹ ਆਪਦੀਆਂ ਸਾਜ਼ਿਸ਼ਾਂ, ਲੂੰਬੜ ਚਾਲਾਂ ਚੱਲ ਰਹੀਆਂ ਨੇ ਕਿ ਇਹ ਮੁੱਦਾ ਕਮਜ਼ੋਰ ਪਵੇ ਔਰ ਉਸ ਮੁੱਦੇ ਨੂੰ ਕਮਜ਼ੋਰ ਕਰਨ ਲਈ ਕੁਛ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਉਹ ਸਾਜ਼ਿਸ਼ ਦਾ ਹਿੱਸਾ ਮੈਂ ਸਮਝਦਾ ਨਾ ਲੋਕ ਬਣਨ, ਸਿਆਣੇ ਰਹਿਣ, ਸੂਝਵਾਨ ਰਹਿਣ।
Thank thank you sir.